ਜਲੰਧਰ ਗ੍ਰਨੇਡ ਮਾਮਲੇ ਵਿੱਚ ਨਵਾਂ ਮੋੜ ਉਸ ਵੇਲੇ ਆਇਆ ਜਦੋਂ ਅੱਜ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਸੱਤ ਮੁਲਜ਼ਮ ਹੁਣ ਤੱਕ ਫੜੇ ਜਾ ਚੁੱਕੇ ਹਨ, ਜਿੱਥੇ ਉਹਨਾਂ ਨੂੰ ਅੱਜ ਇੱਕ ਹੋਰ ਮੁਲਜ਼ਮ ਫੜਨ ਵਿੱਚ ਕਾਮਯਾਬੀ ਹਾਸਲ ਹੋਈ ਹੈ, ਉੱਥੇ ਨਾਲ ਹੀ ਨਮੋਸ਼ੀ ਦਾ ਸਾਹਮਣਾ ਇਸ ਕਰਕੇ ਕਰਨਾ ਪਿਆ ਕਿ ਉਸ ਲੜਕੇ ਦਾ ਜੋ ਬਾਪ ਸੀ, ਉਹ ਖੁਦ ਪੁਲਿਸ ਮਹਿਕਮੇ ਦਾ ਦੱਸਿਆ ਜਾ ਰਿਹਾ ਹੈ। ਸੂਤਰ ਕਹਿੰਦੇ ਆ ਕਿ ASI ਦਾ ਬੇਟਾ ਇਸ ਮਾਮਲੇ ਵਿੱਚ ਵੀ ਸ਼ਮੂਲੀਅਤ ਕਰਦਾ ਸੀ, ਜਿਸ ਕਰਕੇ ਉਸ ਨੂੰ ਵੀ ਹੁਣ ਫੜਿਆ ਗਿਆ ਹੈ। ਯੂਟਿਊਬਰ ਰੋਜਰ ਸੰਧੂ ਦੇ ਘਰ ਰਸੂਲਪੁਰ ਪਿਛਲੇ ਦਿਨੀ ਗ੍ਰਨੇਡ ਨਾਲ ਅਟੈਕ ਕੀਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਬਾਜੋਂ ਸ਼ਹਿਬਾਜ਼ ਭੱਟੀ ਨੇ ਲਈ ਸੀ। ਮੈਨੂੰ ਦਿਓ ਇਜਾਜ਼ਤ, ਮਨਜੋਤ ਸਿੰਘ ਚਾਹਲ ਨਾਲ ਅਮਨਦੀਪ ਸਿੰਘ।
ਮਾਰਨਿੰਗ ਡਾਕਟਰ ਰਾਜਰ ਸੰਧੂ ਯੂਟਿਊਬਰ, ਜਿਹਦੇ ਘਰ ਜਿਹੜਾ ਗ੍ਰਨੇਡ ਲੌਬਿੰਗ ਹੋਈ ਸੀ, ਉਸ ਮਾਮਲੇ ਵਿੱਚ ਸਾਡੇ ਵੱਲੋਂ ਪਹਿਲਾਂ ਕਰੀਬ ਪੰਜ ਜਿਹੜੀਆਂ ਇਹਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ, ਜਿਹੜਾ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ। ਹੁਣ ਉੱਥੇ ਦੁਬਾਰਾ ਇੱਕ ਸਾਨੂੰ ਜਦੋਂ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਕੁਝ ਹੋਰ ਸਾਨੂੰ ਜਿਹੜੀ ਸਕਸੈਸ ਮਿਲੀ, ਉਹਦੇ ਵਿੱਚ ਅਸੀਂ ਇੱਕ ਰੋਹਿਤ ਬਸਰਾ ਨਾਂ ਦਾ ਲੜਕਾ ਵਾ, ਜਿਹੜਾ ਕਿ ਇੱਥੇ ਦਾ ਰਹਿਣ ਵਾਲਾ ਵਾ, ਖਿ- ਖਿੱਚੀਪੁਰ ਦਾ ਜੀ, ਖਿੱਚੀਪੁਰ ਦਾ ਰਹਿਣ ਵਾਲਾ, ਇਹ ਜਿਹੜਾ ਫਿਗਰ ਹੋਇਆ ਵਾ, ਇਹਦੇ ਵਿੱਚ ਆਪਾਂ ਤਫਤੀਸ਼ ਜਿਹੜੀ ਕਰ ਰਹੇ ਹਾਂ। ਇਹਦੇ ਵਿੱਚ ਇਹ ਹੈ ਵੀ ਇਹਦਾ ਰੋਲ ਇਹ ਹੈ ਵੀ ਇਹਨੂੰ ਜਿਹੜਾ ਅਮਰਪ੍ਰੀਤ ਸਿੰਘ ਸੀਗਾ, ਇਹਨੂੰ ਉਹਨ ਅਹ, ਦੋ ਜਿਹੜੇ ਪਿਸਟਲ ਜਿਹੜੇ ਦਿੱਤੇ ਸੀਗੇ, ਉਸ ਮਾਮਲੇ ਦੇ ਵਿੱਚ ਜਿਹੜਾ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਇਹਦੀ ਅੱਗੇ ਪੁੱਛਗਿੱਛ ਤੇ ਸਾਨੂੰ ਇੱਕ ਹੋਰ ਇੱਕ ਮਨਿੰਦਰ ਏਲੀਅਸ ਬੋਬੀ, ਜਿਹੜਾ ਕਿ ਇੱਕ ਜਿਹੜਾ ਅਲੀ ਚੱਕ ਦਾ ਰਹਿਣ ਵਾਲਾ ਵਾ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਦਸ ਇਹਦੇ ਖਿਲਾਫ ਪਰਚੇ ਹੈ। ਇਹ ਮਤਲਬ ਪਿਛਲੇ ਬਾਰ੍ਹਵੇਂ ਮਹੀਨੇ ਹੀ ਇਹ ਜਿਹੜਾ ਬਾਹਰ ਆਇਆ ਸੀਗਾ ਜੇਲ੍ਹ ਤੋਂ। ਇਹਦੇ ਤੇ ਵੀ ਜਿਹੜੇ ਸਾਡੀ ਇਨਵੈਸਟੀਗੇਸ਼ਨ ਦੀ ਜਾਂਦੀ ਹੈ, ਮਤਲਬ ਇਹਨੂੰ ਹੁਣ ਇਹ ਅਬਸਕੌਂਡਿੰਗ ਹੈ। ਜਲਦੀ ਹੀ ਇਹਨੂੰ ਵੀ ਇਸ ਮੁਕੱਦਮੇ ਵਿੱਚ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
इसमें कोई पुलिस मुलाजिम का भी बेटा है? इसमें क्या है?
ਦੇਖੋ, ਫਾਦਰ ਨੂੰ ਇਹਦੇ ਬਾਰੇ, ਇਹਦੀ ਐਕਟੀਵਿਟੀ ਬਾਰੇ ਨਹੀਂ ਗਾ ਪਤਾ। ਫਾਦਰ ਨੂੰ ਤਾਂ ਬਿਲਕੁਲ ਨਹੀਂ ਪਤਾ, ਲੇਕਿਨ ਇਹ ਜਿਹੜਾ ਇਹ ਸੀਕ੍ਰੀਟਲੀ ਇਹ ਕੰਮ ਕਰਦਾ ਰਿਹਾ ਸੀ।
कितने हथियार बरामद हुए?
ਹਥਿਆਰ ਉਹਨਾਂ ਦੋਵਾਂ ਦੇ ਵਿੱਚੋਂ ਤੇ ਅਜੇ ਤੱਕ ਇੱਕ ਵੈਪਨ ਬਰਾਮਦ ਹੋਇਆ ਸਾਨੂੰ, ਬਾਕੀ ਜਿਹੜੇ ਸਾਡੇ ਤੱਕ ਕਰਨਾ ਡਿਪਾਰਟਮੈਂਟ।
इसका इसमें क्या है?
ਦੇਖੋ, ਫਾਦਰ ਨੂੰ ਇਹਦੇ ਬਾਰੇ, ਇਹਦੀ ਐਕਟੀਵਿਟੀ ਬਾਰੇ ਨਹੀਂ ਗਾ ਪਤਾ। ਫਾਦਰ ਨੂੰ ਤਾਂ ਬਿਲਕੁਲ ਨਹੀਂ ਪਤਾ, ਲੇਕਿਨ ਇਹ ਜਿਹੜਾ ਇਹ ਸੀਕ੍ਰੀਟਲੀ ਇਹ ਕੰਮ ਕਰਦਾ ਰਿਹਾ ਸੀ।
कितने हथियार बरामद हुए?
ਹਥਿਆਰ ਉਹਨਾਂ ਦੋਵਾਂ ਦੇ ਵਿੱਚੋਂ ਤੇ ਅਜੇ ਤੱਕ ਇੱਕ ਵੈਪਨ ਬਰਾਮਦ ਹੋਇਆ ਸਾਨੂੰ, ਬਾਕੀ ਜਿਹੜੇ ਸਾਡੇ ਤੱਕ ਕਰਨਾ।